ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਦੇ ਵੱਲੋਂ ਆਪਣੀ ਜਥੇਬੰਦੀ ਸਮੇਤ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ 5 ਦਸੰਬਰ ਨੂੰ ਰਿਲੀਜ਼ ਹੋਣ ਵਾਲੀ ਫਿਲਮ ਧੁਰੰਧਰ ਖਿਲਾਫ ਤਿੱਖਾ ਵਿਰੋਧ ਪ੍ਰਗਟ ਕੀਤਾ ਗਿਆ। ਇਮਾਨ ਸਿੰਘ ਮਾਨ ਨੇ ਕਿਹਾ ਕਿ ਇਹ ਫਿਲਮ ਪੰਜਾਬ ਦੇ ਸਿੱਖ ਪੰਥ ਦੇ ਮੁਲਜ਼ਮਾਂ ਨੂੰ ਹੀਰੋ ਵਜੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਸਿੱਖ ਕੌਮ ਲਈ ਅਪਮਾਨਜਨਕ ਅਤੇ ਇਤਿਹਾਸਿਕ ਸੱਚਾਈ ਨਾਲ ਛੇੜਛਾੜ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਦੇ ਉਲਟ ਪੰਜਾਬ 95 ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ, ਜੋ ਮਨੁੱਖੀ ਅਧਿਕਾਰਾਂ ਲਈ ਲੜਨ ਵਾਲੇ ਮਹਾਨ ਕਾਰਕੁਨ ਸਨ, ਉਹਨਾਂ ਦਾ ਸੱਚ ਰੂਪ ਦਰਸਾਇਆ ਗਿਆ ਸੀ, ਪਰ ਉਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਇਹ ਦੋਹਰਾ ਮਾਪਦੰਡ ਸਪਸ਼ਟ ਕਰਦਾ ਹੈ ਕਿ ਫਿਲਮ ਰਾਹੀਂ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਦਿਖਾਉਣ ਦੀ ਸਾਜ਼ਿਸ਼ ਚੱਲ ਰਹੀ ਹੈ। ਇਸ ਮੌਕੇ ਹੋਰ ਵੀ ਕਈ ਆਗੂ ਮੌਜੂਦ ਰਹੇ। ਇਮਾਨ ਸਿੰਘ ਮਾਨ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਇਹਨਾਂ ਨੇ ਕੇਪੀਐਸ ਗਿੱਲ ਦੇ ਪਿੱਛੇ ਖੜ ਕੇ ਸੈਂਟਰ ਦੀ ਹਮਾਇਤ ਉਸ ਪੁਲਿਸ ਕਾਰਜਕਾਰੀ ਦੇ ਪਿੱਛੇ ਰੱਖੀ, ਸਪੋਰਟ ਕੀਤੀ, ਜੋ ਕੇਪੀਐਸ ਗਿੱਲ, ਅਜ਼ਾਰ ਆਲਮ, ਸੁਮੇਧ ਸੈਣੀ, ਅਜੀਤ ਸਿੰਘ ਸੰਧੂ ਔਰ ਹੋਰ ਜਿਨ੍ਹਾਂ ਨੇ ਜਸਵੰਤ ਸਿੰਘ ਖਾਲੜਾ ਦਾ ਕਤਲ ਕੀਤਾ ਸੀ, ਉਹਨਾਂ ਦੇ ਮਗਰ ਆਈਬੀ ਦੇ ਵਿੱਚ ਅਜੀਤ ਡੋਵਾਲ ਰਹੇ ਹੈ। ਇਹਨਾਂ ਨੇ ਜਿਹੜੇ ਕੈਟ ਪੈਦਾ ਹੋਏ ਸੀ ਪੰਜਾਬ 'ਚ, ਜਿਹੜਾ ਅਸੈਂਬਲੀ ਵਿੱਚ ਅਮਰਿੰਦਰ ਸਿੰਘ, ਡੀਜੀਪੀ ਵਿਰਕ ਆਦਿ ਨੇ ਮੰਨਿਆ ਕਿ ਪੰਜਾਬ ਨੇ ਪਾਲੇ ਸੀ, ਉਹ ਇਹਨਾਂ ਦੇ ਦੇਖ ਰੇਖ ਅਧੀਨ ਹੋਏ ਸੀਗੇ। ਔਰ ਇਹਨਾਂ ਨੇ ਜੋ ਉਰੇ ਟਾਰਗੇਟਡ ਕਿਲਿੰਗ ਦਾ ਦੌਰਾਨ ਚੱਲਿਆ ਪੰਜਾਬ ਦੇ ਵਿੱਚ, ਅਜੀਤ ਡੋਵਾਲ ਉਸ ਪੁਲਿਸ ਦੇ ਨਾਲ ਬਹੁਤ ਨਜ਼ਦੀਕੀ ਸੰਬੰਧ ਰੱਖਦਾ ਹੈਗਾ। ਇਹ ਵੀ ਕਿਹਾ ਜਾਂਦਾ ਹੈ ਕਿ ਹਫਤੇ ਦੇ ਟਾਰਗੇਟ ਪੁਲਿਸ ਨੂੰ ਕਿਲਿੰਗ ਦੇ ਦਿੱਤੇ ਜਾਂਦੇ ਸੀਗੇ ਔਰ ਉਹਦਾ ਪੇਪਰ ਵਰਕ ਵੀ ਸਟੈਂਡਰਡਾਈਜ਼ ਹੋਇਆ ਸੀਗਾ। ਕਿਲ ਔਨ ਸਾਈਟ ਤੇ ਰਿਵਾਰਡ ਦੇ ਜਿਵੇਂ ਮੁਗਲਾਂ ਨੇ ਕੀਤਾ ਹੋਇਆ ਸੀਗਾ ਸਿੱਖਾਂ ਦੇ ਉੱਤੇ, ਉਸੇ ਤਰ੍ਹਾਂ ਅਜੀਤ ਡੋਵਾਲ ਨੇ ਕੀਤਾ ਹੈਗਾ। ਜਿੱਥੇ ਬਲੈਕ ਥੰਡਰ ਹੋਇਆ ਸੀ, ਉਹਦੇ ਵਿੱਚ ਇਹਨਾਂ ਨੇ ਰਿਕਸ਼ੇ ਚਲਾ ਕੇ ਆਈਡੈਂਟੀਫਾਈ ਕਰਕੇ ਲਿਸਟਸ ਫਾਰ ਐਲੀਮੀਨੇਸ਼ਨ ਇਹਨਾਂ ਨੇ ਉਰੇ ਤਿਆਰ ਕੀਤੀਆਂ ਸੀ। ਇੱਥੇ ਦੱਸਣਯੋਗ ਹੈ ਕਿ ਇਹ ਜਿਹੜੀ ਪਾਲਿਸੀ ਕੇਪੀਐਸ ਗਿੱਲ, ਰਿਬੇਰੋ ਆਦਿ ਤੇ ਅਜੀਤ ਡੋਵਾਲ ਦੇ ਕਹੇ ਤੇ ਉਹ ਕਿਲਿੰਗ ਸਾਰੀ ਐਕਸਟਰਾ ਜੁਡੀਸ਼ੀਅਲ ਰਹੀ ਹੈ, ਜਿਸ ਦਾ ਵੇਰਵਾ ਜਸਵੰਤ ਸਿੰਘ ਖਾਲੜਾ ਨੇ ਸ਼ਮਸ਼ਾਨ ਘਾਟਾਂ ਦੇ ਕੇਸਾਂ 'ਚ ਤੇ ਹੁਣ ਜਿਵੇਂ ਸੂਬੇ ਸਰਹੰਦ ਦਾ ਤੁਸੀਂ ਸੁਣਿਆ ਹੈ, ਕਿਵੇਂ ਉਹਨਾਂ ਨੇ ਬੁੱਚੜਬਾਜੀ ਕੀਤੀ ਹੈ। ਇਹ ਸੈਂਟਰ ਦੀ ਪਾਲਿਸੀ ਸੀ ਔਰ ਅਜੀਤ ਡੋਵਾਲ ਇਹਦੇ ਵਿੱਚ ਇੰਟੀਮੇਟਲੀ ਕਨੈਕਟਡ ਸੀਗਾ। ਜਦ 1990 ਤੋਂ 2000 ਕਸ਼ਮੀਰ 'ਚ ਅਜੀਤ ਡੋਵਾਲ ਦਾ ਕਰੀਅਰ ਚੱਲਿਆ ਹੈਗਾ, ਉੱਥੇ ਇਹਨਾਂ ਨੇ ਜਿਹੜੇ ਉਧਰ ਦੇ ਮਿਲੀਟੈਂਟ ਸੀਗੇ, ਜਿਵੇਂ ਇਖਵਾਨ ਸੀਗਾ, ਉਹਨਾਂ ਨੂੰ ਪਲਟ ਕੇ ਤਬਦੀਲ ਕਰਕੇ ਆਪਣੇ ਪੱਖੋਂ ਉੱਥੇ ਕਿਲਿੰਗ ਸ਼ੁਰੂ ਕਰਾਤੀ, ਜੋ ਕਿ ਉੱਥੇ ਉਹਨਾਂ ਨੇ ਇਨਫਿਲਟ੍ਰੇਸ਼ਨ ਕਰਕੇ ਜਿਹੜੇ ਮਿਲੀਟੈਂਟ ਸੀ ਉਹਨਾਂ ਨੂੰ ਮਾਰਨ ਦਾ ਦੌਰ ਸ਼ੁਰੂ ਕੀਤਾ। ਉਹਦੇ ਵਿੱਚ ਵੀ ਅਜੀਤ ਡੋਵਾਲ ਦੀ ਅਕਾਊਂਟੇਬਿਲਿਟੀ ਕੋਈ ਨਹੀਂ ਅੱਜ ਤੱਕ ਹੋਈ ਹੈਗੀ ਹੈ। ਜਿਹੜੀਆਂ ਕਿਲਿੰਗਸ ਜਿਵੇਂ ਪੰਜਾਬ ਦੇ ਵਿੱਚ ਸਿੱਖਾਂ ਦੀਆਂ ਕੀਤੀਆਂ ਸੀ, ਕਾਨੂੰਨ ਦੇ ਦਾਇਰੇ ਤੋਂ ਬਾਅਦ ਐਕਸਟਰਾ ਜੁਡੀਸ਼ੀਅਲ ਕਿਲਿੰਗ ਐਲੀਮੀਨੇਸ਼ਨ, ਉਹੀ ਪ੍ਰੋਗਰਾਮ ਕਸ਼ਮੀਰ ਦੇ ਵਿੱਚ ਇਹਨਾਂ ਨੇ ਸ਼ੁਰੂ ਕੀਤਾ। ਤੇ ਇਹ ਦੱਸਣ ਯੋਗ ਹੈ ਕਿ ਜਿਹੜਾ ਇਹਨਾਂ ਦਾ ਦਿਮਾਗ ਸਿੱਖਾਂ ਪ੍ਰਤੀ ਸੀ, ਉਹਦਾ ਇੱਕ ਪ੍ਰਗਟਾਵਾ 36 ਚਿੱਟੀ ਸਿੰਘਪੁਰਾ ਦੇ ਵਿੱਚ ਵੀ ਸਾਨੂੰ ਦਿਖਦਾ ਹੈ, ਜਿੱਥੇ 36 ਸਿੱਖਾਂ ਨੂੰ ਕਤਲ ਕੀਤਾ ਗਿਆ। ਔਰ ਬਿਲ ਕਲਿੰਟਨ ਮੈਡਲਿਨ ਆਲਬ੍ਰਾਈਟ ਦੀ ਕਿਤਾਬ ਵਿੱਚ ਕਹਿੰਦਾ ਹੈ ਕਿ ਇਹ ਕਿਲਿੰਗ ਇੰਡੀਅਨ ਸਟੇਟ ਨੇ ਕੀਤੀ ਸੀ ਔਰ ਉੱਥੇ ਵੀ ਆਈਬੀ ਦਾ ਇੰਚਾਰਜ ਉਸ ਸਮੇਂ ਅਜੀਤ ਡੋਵਾਲ ਸੀਗਾ। ਇਹ ਦਿਖਾਉਣ ਵਾਸਤੇ ਕਿ ਇਹ ਬਾਹਰ ਘੁਸਪੈਠੀਆਂ ਨੇ ਆ ਕੇ ਸਿੱਖ ਮਾਰੇ ਆ, ਆਰਮੀ ਨੇ ਪਥਰੀਬਲ ਦੇ ਵਿੱਚ ਐਨਕਾਊਂਟਰ ਕੀਤਾ। ਪਥਰੀਬਲ ਦੇ ਐਨਕਾਊਂਟਰ ਦੇ ਵਿੱਚ ਜਿਹੜੇ ਬੰਦੇ ਮਾਰੇ, ਉਹਨਾਂ ਨੂੰ ਫੂਕ ਕੇ ਸਾੜਤਾ ਕਿ ਸਿਆਣ ਨਾ ਹੋਵੇ ਤੇ ਕਲੇਮ ਕੀਤਾ ਕਿ ਬਾਹਰਲੇ ਘੁਸਪੈਠੀਏ ਆ ਕੇ ਸਿੱਖਾਂ ਨੂੰ ਮਾਰ ਕੇ ਗਏ, ਜਿਨ੍ਹਾਂ ਨੂੰ ਅਸੀਂ ਮਾਰ ਕੇ ਉਰੇ ਤੁਹਾਡੇ ਸਾਹਮਣੇ ਅਣਪਛਾਤੇ ਪੇਸ਼ ਕਰਤਾ। ਜਦ ਉੱਥੇ ਰੌਲਾ ਪਿਆ ਕਿ ਇਹ ਤਾਂ ਸਾਡੇ ਪਿੰਡਾਂ ਦੇ ਬੰਦੇ ਸੀਗੇ, ਇਨਵੈਸਟੀਗੇਸ਼ਨ ਹੋਈ, ਇਨਵੈਸਟੀਗੇਸ਼ਨ ਦੇ ਵਿੱਚ ਨਿਕਲਿਆ ਉਹਨਾਂ ਦੇ ਡੀਐਨਏ ਦੇ ਤਹਿਤ ਕਿ ਉਸ ਪਿੰਡ ਦੇ ਬੰਦਿਆਂ ਦੇ ਨਾਲ ਡੀਐਨਏ ਮੈਚ ਕਰਦਾ ਸੀ, ਕੋਈ ਚਾਚਾ, ਕੋਈ ਤਾਇਆ, ਕੋਈ ਭਰਾ, ਕੋਈ ਪਿਓ, ਦਾਦਾ, ਇਹੋ ਜਿਹੇ ਬੰਦੇ ਫੌਜ ਨੇ ਮਾਰੇ। ਉਹਦੀ ਇਨਕੁਆਇਰੀ ਵੀ ਕੀਤੀ, ਪਰ ਜਿਹੋ ਜਿਹੇ ਕਾਨੂੰਨ ਭਾਰਤ 'ਚ ਹੈਗੇ ਆ, Armed Forces Special Protection Act ਆਦਿ, ਉਸ ਅਧੀਨ ਉਹਦਾ ਕੇਸ ਹੀ ਰਫਾ ਦਫਾ ਕਰਤਾ ਆਰਮੀ ਨੇ ਔਰ ਉੱਥੇ ਵੀ ਕੋਈ ਅਕਾਊਂਟੇਬਿਲਿਟੀ ਨਹੀਂ ਮਿਲੀ। ਫਿਰ ਜਦ 2002 'ਚ ਗੁਜਰਾਤ ਦੇ ਵਿੱਚ ਗੋਧਰਾ ਦੇ ਵਿੱਚ ਕਤਲੇਆਮ ਮੋਦੀ ਦੀ ਚੀਫ ਮਿਨਿਸਟਰ ਤਹਿਤ ਹੋਇਆ, ਉਹਦੀ ਇਨਕੁਆਇਰੀ ਦੇ ਵਿੱਚ ਅਜੀਤ ਡੋਵਾਲ ਫੇਰ ਉਹਦੇ ਵਿੱਚ ਵੜਿਆ। ਉੱਥੇ ਇਹਨੇ ਕੱਖ ਨਹੀਂ ਕੀਤਾ। ਉਹਨਾਂ ਨੂੰ ਗੈਰ ਕਾਨੂੰਨਨ ਤੌਰ ਤੇ ਮਾਰਿਆ ਗਿਆ, ਉਹਨਾਂ ਦੇ ਜ਼ਖਮਾਂ ਤੇ ਨੂਣ ਪਾਉਣ ਵਾਲੀ ਗੱਲ ਹੈ। ਜਿਹੜੇ ਬੰਦੇ ਨੂੰ ਇੰਟਰਨੈਸ਼ਨਲ ਕਾਨੂੰਨ ਅਧੀਨ ਇਨਕੁਆਇਰੀ ਕਰਨੀ ਸੀ, ਉਹਦੇ ਸੰਵਿਧਾਨ ਭਾਰਤ ਦੇ ਬਾਹਰ ਕੰਮਕਾਰ ਤਰੀਕੇ ਕਰਨ ਦੇ ਉੱਤੇ ਪ੍ਰਸ਼ਨ ਕਰਨੇ ਚਾਹੀਦੇ ਸੀ। ਅੱਜ ਉਹਨੂੰ ਇੱਕ ਹੀਰੋ ਪੇਸ਼ ਕੀਤਾ ਜਾ ਰਿਹਾ ਹੈ, ਜਿਹੜਾ ਸੰਵਿਧਾਨ ਭੰਗ ਕਰਕੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਇਹੋ ਜਿਹੇ ਕੰਮ ਕਰੇ, ਉਹ ਕਿਸ ਮਾਤਰ ਦਾ ਹੀਰੋ ਹੈ? ਅੱਜ USA, Canada, ਹੁਣ ਇੰਗਲੈਂਡ ਭਾਰਤ ਦੇ ਉੱਤੇ ਉਂਗਲ ਚੱਕ ਕੇ ਕਹਿੰਦੇ ਆ ਕਿ ਇਹ ਬਾਹਰਲੇ ਦੇਸ਼ਾਂ 'ਚ ਕਤਲ ਕਰ ਰਹੇ ਆ, ਉਹਦੇ ਨਾਲ ਸਾਡੀ ਇੰਟਰਨੈਸ਼ਨਲ ਰਿਲੇਸ਼ਨਸ ਖਰਾਬ ਹੋ ਰਹੀਆਂ, ਉਹਦੇ ਨਾਲ ਉਂਗਲ ਉਠਾਈ ਜਾ ਰਹੀ ਹੈ ਹਿਊਮਨ ਰਾਈਟਸ ਵਾਇਲੇਸ਼ਨਸ ਦੀ। ਇਹ ਬੰਦਾ ਕੋਈ ਸਿਫਤਯੋਗ ਹੈ? ਇਸ ਬੰਦੇ ਨੂੰ ਤਾਂ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ, ਇਹਦਾ ਸਾਰਾ ਕੁਝ ਦੇਖਣਾ ਚਾਹੀਦਾ ਹੈ। ਔਰ ਸਾਨੂੰ ਆਪਣੇ ਮਨ 'ਚ ਇਹ ਮਹਿਸੂਸ ਹੁੰਦਾ ਹੈ ਕਿ ਜਿੱਥੇ ਦੇਸ਼ ਵਿੱਚ ਸਿੱਖਾਂ ਪ੍ਰਤੀ ਨਫ਼ਰਤ ਸੀਗੀ, ਜਿਸ ਤਰ੍ਹਾਂ 1984 'ਚ ਦਰਬਾਰ ਸਾਹਿਬ ਤੇ ਹਮਲੇ ਕੀਤੇ, ਬੇਕਸੂਰ ਉੱਥੇ ਗਏ ਹੋਏ ਸੰਗਤਾਂ ਦਾ ਕਤਲੇਆਮ ਕੀਤਾ, ਜਿੱਥੇ 1984 'ਚ ਦਿੱਲੀ ਤੇ ਹੋਰ ਥਾਵਾਂ ਤੇ ਸਾਡਾ ਕਤਲ ਕੀਤਾ ਤੇ ਇੱਕ ਵੀ ਪੁਲਿਸ ਅਫਸਰ ਸਾਡੇ ਪੱਖ 'ਚ ਨਹੀਂ ਖੜਾ, ਉਸ ਦੇਸ਼ ਦੇ ਇਸ ਨਫ਼ਰਤ ਦਾ ਇੱਕ ਅਫਸਰ ਅਜੀਤ ਡੋਵਾਲ ਸਾਡੇ ਸਾਹਮਣੇ ਅੱਜ ਭਾਰਤ ਪੇਸ਼ ਕਰ ਰਿਹਾ ਹੈ ਕਿ ਇਹਨੇ ਭਾਰਤ ਨੂੰ ਬਚਾਇਆ ਹੈਗਾ। ਦੂਜੇ ਪਾਸੇ ਭਾਈ ਜਸਵੰਤ ਸਿੰਘ ਖਾਲੜਾ ਦੀ ਮੂਵੀ ਪੰਜਾਬ 95, ਉਹ ਐਡਿਟ ਕਰ ਕਰਕੇ ਖਤਮ ਕਰਤੀ। ਸਾਰੇ ਕਿਤੇ ਉਹਦੇ ਵਿਰੋਧ 'ਚ ਭਾਰਤ ਨੇ ਉਹਨੂੰ ਨਿਕਲਣ ਨਹੀਂ ਦਿੱਤਾ। ਜੇ ਜਸਵੰਤ ਸਿੰਘ ਖਾਲੜਾ ਦੀ ਮੂਵੀ ਨਿਕਲਦੀ, ਅੱਜ ਲੋਕ ਉਂਗਲ ਚੱਕ ਕੇ ਡੋਵਾਲ ਨੂੰ ਕਹਿੰਦੇ ਕਿ ਇਹ ਤੂੰ ਕੀਤਾ ਹੈ, ਕਰਵਾਇਆ ਹੈ। ਸਾਡਾ ਦੁੱਖ, ਦਰਦ, ਸਚਾਈ ਇਹ ਦੇਸ਼ ਆਪਣੇ ਸੈਂਸਰ ਬੋਰਡ ਰਾਹੀਂ ਲੁਕੋ ਰਿਹਾ ਤੇ ਜਿਨ੍ਹਾਂ ਨੇ ਉਰੇ ਸੰਵਿਧਾਨ ਦੀ ਉਲੰਘਣਾ ਕਰ ਕਰਕੇ ਸਿੱਖਾਂ ਨੂੰ ਦੇਸ਼ ਦੇ ਬਾਹਰ ਮਰਾਇਆ, ਮੁਸਲਮਾਨਾਂ ਨੂੰ ਮਾਰਿਆ, ਉਹਨਾਂ ਦੀਆਂ ਫਿਲਮਾਂ ਸਾਡੇ ਉੱਤੇ ਥੋਪ ਰਿਹਾ ਤੇ ਸਾਡੀ ਮੈਮਰੀ ਸਾਈਡ ਨੂੰ ਇਹ ਵਧਾ ਰਿਹਾ ਹੈਗਾ। ਸੋ ਅੱਜ ਅਸੀਂ ਇਹ ਦੱਸਣਾ ਚਾਹੁੰਦੇ ਹਾਂ।